ਵਾਸਤੇ, ਸਾਡੀ ਸਮੁੱਚੀ shiromani akali dal ਦੀ ਟੀਮ ਵਾਸਤੇ ਹੁਲਾਰਾ ਦਿੰਦੇ ਹੋਏ ਕਿ ਇਸ ਇਲੈਕਸ਼ਨ 'ਚ ਜਿੱਤ shiromani akali dal ਦੀ ਹੋਵੇ, ਉਹ ਵੀ ਸਾਡੇ ਵਿੱਚ ਸ਼ਾਮਿਲ ਹੋਏ ਆ। ਮੈਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਕਹਿੰਦਾ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਹੀ ਸਾਡੇ ਗੋਲਡੀ ਜੀ, ਰਣਜੀਤ ਸਿੰਘ ਗੋਲਡੀ ਸਾਹਿਬ, ਜਿਨ੍ਹਾਂ ਨੇ ਵਾਰਡ ਨੰਬਰ 30 ਤੋਂ ਭਾਜਪਾ ਦੇ ਕੈਂਡੀਡੇਟ ਸੀ, 1000 ਵੋਟਾਂ ਇਹਨਾਂ ਨੇ ਹਾਸਲ ਕੀਤੀਆਂ। ਇਹ ਵੀ ਅੱਜ shiromani akali dal ਵਿੱਚ ਸ਼ਾਮਿਲ ਹੋ ਰਹੇ ਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਨੂੰ ਕਰਦਾ। ਤੇ ਸਾਡੇ ਪ੍ਰਧਾਨ ਸਾਹਿਬ ਨਾਲ ਬਾਈ 1 ਗੈਟ 1 ਫ੍ਰੀ, ਬਬਲੂ ਨੇ ਫ੍ਰੀ ਆਉਣਾ ਹੁੰਦਾ ਨਾਲ, ਬਬਲੂ ਵੀ ਨਾਲ ਆਇਆ ਆ, ਆਫਿਸ ਸੈਕਟਰੀ। ਉਹ ਮੈਂ ਦੱਸਦਾ ਜੀ, ਦੱਸਦਾ, ਇਹਨੇ ਬੜਾ ਵਕਤ ਨੂੰ ਫੜੇ ਰੱਖਿਆ ਸਾਨੂੰ। ਮੈਨੂੰ ਪਤਾ ਇਹ ਨਾ ਕੰਪਿਊਟਰ ਤੇ ਹੱਥ ਬੜਾ ਤੇਜ਼ ਚੱਲਦਾ, ਇਹ ਬੜੀਆਂ ਖਬਰਾਂ ਖਬਰਾਂ ਤਾਂ ਠਾਂ ਕਰ ਦਿੰਦਾ ਹੁੰਦਾ ਸੀ। ਅੱਜ ਸਾਨੂੰ ਖੁਸ਼ੀ ਆ ਕਿ ਆ ਗਿਆ ਤੇ ਹੁਣ ਇਹਨੂੰ ਪਤਾ ਕਿੱਧਰ ਤਾਂ ਠਾਂ, ਕਿਹਦਾ ਬਲੱਡ ਪ੍ਰੈਸ਼ਰ ਵਧਾਉਣਾ, ਕਿਹਦਾ ਘਟਾਉਣਾ। ਸੋ ਇਹਨਾਂ ਨੂੰ ਵੀ ਜੀ ਆਇਆਂ ਨੂੰ। ਔਰ ਇਹਨਾਂ ਦੇ ਨਾਲ ਦੇਖੋ ਹੋਰ ਵੀ ਬੜੇ ਗਿਣਤੀ 'ਚ, ਕਿਉਂਕਿ ਹੁਣੇ ਮੈਂ ਵੇਖ ਰਿਹਾ ਸੀ ਭਲਵਾਨ ਜੀ ਨਾਲ ਵੀ ਦੋ ਚਾਰ ਲੋਕ ਫੋਨ ਕਰਕੇ ਗੁੱਸਾ ਕਰ ਰਹੇ ਸੀ ਕਿ ਭਾਈ ਸਾਨੂੰ ਨਹੀਂ ਦੱਸਿਆ, ਕਿਉਂਕਿ ਅਚਨਚੇਤ ਇੱਕਦਮ ਹੀ ਇਹ ਪ੍ਰੋਗਰਾਮ ਬਣਿਆ। ਇਹ ਅੱਜ ਆਏ ਆ ਮੇਰੇ ਨਾਲ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਆ। ਔਰ ਇਹ ਹਲਕੇ 'ਚ ਮੈਂ ਜੇ ਆਪ ਦੀ ਗੱਲ ਕਰਾਂ, ਕਿਉਂਕਿ ਜੋਸ਼ੀ ਸਾਹਿਬ ਤੁਹਾਡਾ ਤਾਂ ਕੰਮ ਅੱਜ ਲੱਗਦਾ ਬੱਲੇ ਬੱਲੇ ਹੋਈ ਗਈ ਆ, ਇੱਕ ਦੋ ਬੰਦੇ ਰਹਿ ਗਏ ਆ, ਉਹ ਵੀ ਆ ਜਾਣੇ ਆ।